ਬਹੁਤ ਵੱਡਾ ਫੈਸਲਾ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਤਨਖਾਹੀਆ ਕਰਾਰ ਦੇਣਾ। ਤਨਖਾਹੀਆ ਕਰਾਰ ਦੇਣ ਦਾ ਮਤਲਬ ਇਹ ਹੁੰਦਾ ਵੀ ਬਹੁਤ ਵੱਡੇ ਗੁਨਾਹ ਕੀਤੇ ਨੇ। ਜੋ ਸੁਖਬੀਰ ਬਾਦਲ ਨੇ ਆਪਣਾ ਪੱਖ ਰੱਖਿਆ, ਉਹ ਤੋਂ ਸੰਤੁਸ਼ਟ ਨਹੀਂ ਸਿੰਘ ਸਾਹਿਬ। ਚਾਹੀਦਾ ਇਹ ਆ ਵੀ ਅੱਜ ਤੁਰੰਤ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਅਸਤੀਫਾ ਦੇਵੇ। ਅਕਾਲੀ ਦਲ ਦਾ ਪ੍ਰਧਾਨ ਤਨਖਾਹੀਆ ਬੰਦਾ ਇੱਕ ਮਿੰਟ ਨਹੀਂ ਰਹਿ ਸਕਦਾ ਜਾਂ ਰਹਿਣਾ ਚਾਹੀਦਾ ਨਹੀਂ। ਚਾਹੇ ਇਹ ਚਲਾਕੀਆਂ ਕਰ ਰਹੇ ਸੀ ਉਹਦੇ ਨਾਲ, ਅਕਾਲ ਤਖ਼ਤ ਸਾਹਿਬ ਨਾਲ ਚਲਾਕੀਆਂ ਕਰਦੇ ਸੀ, ਜਾਣੇ ਅਣਜਾਣੇ, ਹਾਂਜੀ, ਇੰਨੀਆਂ ਜਿਹੀਆਂ ਗੱਲਾਂ ਕਰਦੇ ਸੀ। ਜਾਂ ਇੱਕ ਦਿਨ ਪਹਿਲਾਂ ਫੈਸਲੇ ਤੋਂ ਭੂੰਦੜ ਨੂੰ ਕਾਰਜਕਾਰੀ ਪ੍ਰਧਾਨ ਬਣਾਤਾ। ਜਾਂ ਤਾਂ ਤੁਸੀਂ ਕਾਰਜਕਾਰੀ ਪ੍ਰਧਾਨ ਉਹ ਬੰਦੇ ਨੂੰ ਬਣਾਓ ਜਿਹੜਾ ਤੁਹਾਨੂੰ ਲੱਗਦਾ ਅਸਰਦਾਰ ਆ। ਭੂੰਦੜ ਸਾਹਿਬ ਤਾਂ ਹੋਮਿਓਪੈਥੀ ਦੀ ਦਵਾਈ ਨੇ ਜਿਹਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ। ਸੋ ਹੁਣ ਮੈਨੂੰ ਲੱਗਦਾ ਇਹ ਸਾਰੇ ਗੁਨਾਹ ਜਦੋਂ ਪ੍ਰਵਾਨ ਹੋ ਜਾਣਗੇ, ਸੁਖਬੀਰ ਬਾਦਲ ਦੀ ਲੀਡਰਸ਼ਿਪ ਪ੍ਰਵਾਨ ਨਹੀਂ ਹੋਣੀ, ਕਿਉਂਕਿ ਐਡੇ ਗੁਨਾਹ ਕਰਨ ਵਾਲਾ ਬੰਦੇ ਨੂੰ ਮੁੜ ਕੇ ਫਿਰ ਕਾਹਦੇ ਖਾਤਰ ਚੁਣਨਗੇ ਜੀ? ਬਾਦਲ ਕਿਆਂ ਦੀ ਸਿਆਸਤ ਨਿੱਜ ਪ੍ਰਸਤੀ, ਪਰਿਵਾਰ ਪ੍ਰਸਤੀ, ਵਪਾਰ ਪ੍ਰਸਤੀ, ਉਹ ਨੰਗੀ ਹੋ ਗਈ। ਪੰਥ ਨੇ, ਅਕਾਲ ਤਖਤ ਨੇ ਮੋਹਰ ਲਾਤੀ ਵੀ ਇਹ ਉਹ ਕਾਬਲ ਨਹੀਂ, ਜੋ ਕੁਝ ਕੀਤਾ ਇਹਨੇ ਗਲਤ ਕੀਤਾ, ਉਸ ਲੈਵਲ ਦਾ ਇਹਨੇ ਦਿਖਾਇਆ ਨਹੀਂ ਜੋ ਬਣਨਾ ਚਾਹੀਦਾ।
ਉਹ ਕਹਿੰਦੇ ਸਾਨੂੰ ਉਦੋਂ ਤੱਕ ਮਨਜ਼ੂਰ ਨਹੀਂ ਜਦ ਤੱਕ ਸੁਖਬੀਰ ਬਾਦਲ, ਵਡਾਲਾ ਕਹਿੰਦੇ ਸੁਖਬੀਰ ਬਾਦਲ ਨਿਮਾਣੇ ਹੋ ਕੇ ਜਾਣ, ਗਲਤੀਆਂ ਮੰਨ ਕੇ ਮੁਆਫੀ ਮੰਗਣ, ਸਜ਼ਾ ਭੁਗਤਣ, ਪ੍ਰਧਾਨਗੀ ਛੱਡਣ, ਫੇਰ ਗੱਲ ਕਿਸੇ ਰਾਹ ਪਊਗੀ। ਜਦ ਤੱਕ ਸੁਖਬੀਰ ਬਾਦਲ ਪ੍ਰਧਾਨਗੀ ਨਹੀਂ ਛੱਡਣਗੇ ਤਾਂ ਉਹ ਵੀ ਨਾਲ ਨਹੀਂ ਚੱਲ ਪਾਉਣਗੇ।
ਇਹ ਕਹਿੰਦਾ ਤਾਂ ਨਿਮਾਣਾ ਸਿੱਖ ਆ, ਜਦੋਂ ਪਹਿਲੀ ਵਾਰ ਗਿਆ ਕੋਰ ਕਮੇਟੀ ਭੰਗ ਕੀਤੀ, ਬਾਗੀ ਕੱਢੇ। ਜਦੋਂ ਦੂਜੀ ਵਾਰ ਗਿਆ ਪਾਰਟੀ ਚੋਂ ਕੱਢੇ। ਮਤਲਬ ਸ਼ਿਕਾਇਤ ਕਰਨ ਵਾਲੇ ਸੀ ਜਿਹੜੇ, ਉਹਨਾਂ ਪ੍ਰਤੀ ਤਾਂ ਰਵੱਈਆ ਦਿਸਦਾ ਨਾ।
ਟਾਈਮਿੰਗ ਨੋਟ ਕਰਨ ਵਾਲੀ ਆ। ਪਹਿਲੀ ਵਾਰ ਜਾਣ ਤੋਂ ਪਹਿਲਾਂ ਕੋਰ ਕਮੇਟੀ ਭੰਗ ਕੀਤੀ, ਦੂਜੀ ਵਾਰ ਬਾਗੀਆਂ ਨੂੰ ਬਾਹਰ ਦਾ ਰਸਤਾ ਦਿਖਾਇਆ ਪਾਰਟੀ ਤੋਂ, ਤੇ ਤੀਜੀ ਵਾਰ ਭੂੰਦੜ ਸਾਹਿਬ ਨੂੰ ਕਾਰਜਕਾਰੀ ਪ੍ਰਧਾਨ ਬਣਾਇਆ, ਜਦਕਿ ਨਾ ਤਾਂ ਪ੍ਰਧਾਨ ਦਾ ਜਿਹੜੀ ਆਪ ਅਸਤੀਫਾ ਦਿੱਤਾ, ਭੰਗ ਕੀਤੀ ਪ੍ਰਧਾਨਗੀ, ਤੇ ਉਹਨਾਂ ਨੂੰ ਕਾਰਜਕਾਰੀ ਪ੍ਰਧਾਨ ਲਾਤਾ।
ਇਹੀ ਹੈ ਨਾ ਬਿਹਾਰ ਚਤਰਾਈਆਂ, ਹੋਰ ਕਿਹਨੂੰ ਕਹਿੰਦੇ ਹੁੰਦੇ ਨੇ?
ਮਤਲਬ ਅਕਾਲ ਤਖਤ ਸਾਹਮਣੇ ਇੱਕ ਹੋਰ ਚਤਰਾਈ।
ਮਤਲਬ ਤੁਸੀਂ ਬਿਲਕੁਲ ਚਤਰਾਈ ਹੈ ਜੀ। ਤੁਸੀਂ ਇੱਕ ਦਿਨ ਪਹਿਲਾਂ ਬਣਾਇਆ, ਜਾਂ ਤਾਂ ਇਹ ਛੁੱਟੀ ਲੈਂਦਾ ਲੰਮੀ ਅਕਾਲੀ ਦਲ ਤੋਂ ਵੀ ਮੈਂ ਸਾਲ ਲਈ 6 ਮਹੀਨੇ ਲਈ ਛੁੱਟੀ ਲੈਣਾ, ਮੈਂ ਪ੍ਰਧਾਨ ਦੀ ਜ਼ਿੰਮੇਵਾਰੀ ਨਹੀਂ ਨਿਭਾ ਸਕਦਾ। ਵਰਕਿੰਗ ਕਮੇਟੀ 'ਚ ਅਸਤੀਫਾ ਦਿੰਦਾ ਜਾਂ ਛੁੱਟੀ ਮਨਜ਼ੂਰ ਕਰਾਉਂਦਾ, ਵਰਕਿੰਗ ਕਮੇਟੀ ਕਿਸੇ ਨੂੰ ਪ੍ਰਧਾਨ ਚੁਣ ਲੈਂਦੀ। ਹੁਣ ਤਾਂ ਆਪ ਹੀ ਹੈ ਨਾ ਸਾਰਾ ਕੁਝ, ਆਪੇ ਮੈਂ ਪੈਰੀਂ ਪੈਣੀ, ਆਪੇ ਮੈਂ ਬੁੱਢ ਸੁਹਾਗਣ। ਲੋਕਾਂ ਨੂੰ ਦਿਖਾਉਣ ਖਾਤਰ ਜਿਹੜਾ ਕੀਤਾ ਜਾ ਰਿਹਾ ਨਾ ਜੀ, ਇਹ ਲੋਕਾਂ ਨੂੰ ਜੱਚਦਾ ਨਹੀਂ ਹੈਗਾ। ਉਹੀ ਜਾਬਤਾ ਕਮੇਟੀ ਦਾ ਵੀ ਚੇਅਰਮੈਨ ਭੂੰਦੜ ਆ, ਬੋਰਡ ਦਾ ਵੀ ਉਹ, ਹੁਣ ਕਾਰਜਕਾਰੀ ਪ੍ਰਧਾਨ ਵੀ ਉਹ। ਮਤਲਬ ਉਹ ਜਿਹੜੀ ਨੀਤ ਆ ਨਾ ਵੀ ਕਿਉਂਕਿ ਭੂੰਦੜ ਪੂਰੀ ਤਰ੍ਹਾਂ ਵਫਾਦਾਰ ਆ, ਇਸ ਕਰਕੇ ਉਹਨੂੰ ਇਹ ਦੋ ਜੇ ਕਿਸ ਨੂੰ ਦੇਣਾ, ਤਾਂ ਕਿ ਜਦੋਂ ਮਰਜ਼ੀ ਉਹਨੂੰ ਕਹਿ ਦਈਏ ਵੀ ਚਲੋ ਜੀ ਭੂੰਦੜ ਸਾਹਿਬ ਹੁਣ ਆਪਾਂ ਆ ਗਏ।
ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਜਿਨ੍ਹਾਂ ਨੂੰ ਅਕਾਲ ਤਖ਼ਤ ਸਾਹਿਬ ਤੋਂ ਦੋਸ਼ੀ ਕਰਾਰ ਦਿੱਤਾ ਗਿਆ ਤੇ ਉਹਨਾਂ ਨੂੰ ਸਭ ਤੋਂ ਵੱਡੀ ਗੱਲ ਕਿ ਸੁਖਬੀਰ ਸਿੰਘ ਬਾਦਲ ਤਨਖਾਹੀਆ ਕਰਾਰ ਦਿੱਤੇ ਜਾ ਚੁੱਕੇ ਨੇ ਜਥੇਦਾਰ ਸਾਹਿਬ ਦੇ ਵੱਲੋਂ, ਅਕਾਲ ਤਖ਼ਤ ਸਾਹਿਬ ਵੱਲੋਂ। ਤਾਂ ਇਸ ਤੇ ਗੱਲਬਾਤ ਕਰਾਂਗੇ, ਮੇਰੇ ਨਾਲ ਸਿਆਸੀ ਵਿਸ਼ਲੇਸ਼ਕ ਬਾਈ malwinder singh mali ਜੀ ਨੇ। ਗੱਲਬਾਤ ਸ਼ੁਰੂ ਕਰਦੇ ਹਾਂ। ਬਾਈ ਜੀ, ਧੰਨਵਾਦ ਸਮਾਂ ਕੱਢਣ ਦੇ ਲਈ।
ਸ਼ੁਕਰੀਆ ਜੀ।
ਜੀ ਮਾਲੀ ਸਾਹਿਬ, ਸੁਖਬੀਰ ਸਿੰਘ ਬਾਦਲ ਤਨਖਾਹੀਆ ਕਰਾਰ, ਦੋਸ਼ੀ ਕਰਾਰ, ਖਾਸ ਕਰ ਵੱਡੀਆਂ ਟਿੱਪਣੀਆਂ ਜਥੇਦਾਰ ਸਾਹਿਬ ਦੀਆਂ ਕਿ ਸਰਸੇ ਵਾਲੇ ਦੇ ਜਿਹੜੇ ਮਸਲੇ ਸੀ ਉਹਨਾਂ ਦੇ ਵਿੱਚ ਤੁਸੀਂ ਦੋਸ਼ੀ ਹੋ, ਜਿਹਦੇ ਨਾਲ ਪੰਥ ਦੇ ਅਕਸ ਨੂੰ ਢਾਹ ਲੱਗੀ ਆ।
ਦੇਖੋ ਜੀ, ਜਿੰਨੀ ਕੁ ਮੈਨੂੰ ਜਾਣਕਾਰੀ ਆ ਇਤਿਹਾਸ ਬਾਰੇ, ਉਸ ਹਿਸਾਬ ਨਾਲ ਇਹ ਬਹੁਤ ਵੱਡਾ ਫੈਸਲਾ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਤਨਖਾਹੀਆ ਕਰਾਰ ਦੇਣਾ।
ਜੀ, ਜੀ।
ਸਿੰਘ ਸਾਹਿਬ ਦਾ ਮੈਂ ਬਿਆਨ ਸੁਣਿਆ ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ 2007 ਤੋਂ ਲੈ ਕੇ 17 ਤੱਕ ਤੁਹਾਡੀ ਸਰਕਾਰ ਨੇ ਜਾਂ ਤੁਸੀਂ ਅਜਿਹੇ ਫੈਸਲੇ ਲਏ ਨੇ ਜਿਹਦੇ ਨਾਲ ਸਿੱਖ ਪੰਥ ਨੂੰ ਢਾਹ ਲੱਗੀ ਆ, ਸ਼੍ਰੋਮਣੀ ਅਕਾਲੀ ਦਲ ਦੀ ਸ਼ਾਖ ਨੂੰ ਢਾਹ ਲੱਗੀ ਆ।
ਜੀ।
ਇਸ ਕਰਕੇ ਤੁਸੀਂ ਨਿਮਾਣੇ ਸਿੱਖ ਵਜੋਂ ਪੇਸ਼ ਹੋ ਕੇ 15 ਦਿਨਾਂ ਦੇ ਅੰਦਰ ਅੰਦਰ ਆਪਣਾ ਪੱਖ ਦੱਸੋ। ਨਾਲ ਇਹ ਵੀ ਕਿਹਾ ਵੀ ਇਹ ਸਮੇਂ ਦੌਰਾਨ ਜਿਹੜੇ ਕੈਬਨਿਟ ਮੰਤਰੀ ਰਹੇ ਨੇ ਉਹ ਵੀ ਆਪਦਾ ਪੱਖ ਪੇਸ਼ ਕਰਨ ਅਕਾਲ ਤਖਤ ਤੇ ਨਿੱਜੀ ਤੌਰ ਤੇ ਪੇਸ਼ ਹੋ ਕੇ।
ਜੀ,
ਤਨਖਾਹੀਆ ਕਰਾਰ ਦੇਣ ਦਾ ਮਤਲਬ ਇਹ ਹੁੰਦਾ ਵੀ ਬਹੁਤ ਵੱਡੇ ਗੁਨਾਹ ਕੀਤੇ ਨੇ।
ਜੀ।
ਜੋ ਸੁਖਬੀਰ ਬਾਦਲ ਨੇ ਆਪਣਾ ਪੱਖ ਰੱਖਿਆ ਉਹ ਤੋਂ ਸੰਤੁਸ਼ਟ ਨਹੀਂ ਸਿੰਘ ਸਾਹਿਬ
ਜੀ,
ਪਰ ਉਹ ਕਿਹੜੀਆਂ ਗੱਲਾਂ ਨੇ ਇਹਦੀ ਵਿਆਖਿਆ ਨਹੀਂ ਹਾਲੇ ਤੱਕ ਹੋਈ।
ਜੀ।
ਦੇਖੋ, ਇੱਕ ਤਾਂ ਸਰਕਾਰ ਫੈਸਲੇ ਲੈਂਦੀ ਆ, ਇੱਕ ਸਰਕਾਰ ਧਾਰਮਿਕ ਮਾਮਲਿਆਂ 'ਚ ਦਖਲ ਦਿੰਦੀ ਆ, ਚਾਹੇ ਉਹ ਸ਼੍ਰੋਮਣੀ ਕਮੇਟੀ ਆ ਚਾਹੇ ਅਕਾਲ ਤਖਤ ਆ।
ਜੀ, ਜੀ।
ਹੁਣ ਸਭ ਤੋਂ ਵੱਡਾ ਗੁਨਾਹ ਤਾਂ ਇਹਨਾਂ ਨੇ ਉਹ ਕੀਤਾ ਹੋਇਆ ਜਿਹੜਾ ਅਕਾਲ ਤਖ਼ਤ ਸਾਹਿਬ ਦਾ ਹੁਕਮਨਾਮਾ ਉਲੰਘਿਆ 1999 'ਚ।
ਜੀ। ਜੀ।
ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਹਟਾਏ ਨੇ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹਟਾਇਆ।
ਜੀ।
ਇਹ ਵੀ ਗੱਲ ਬਹੁਤ ਵੱਡੀ ਆ ਵੀ ਤੁਸੀਂ ਸਿਰਫ ਵੋਟਾਂ ਦੇ ਖਾਤਰ ਅਕਾਲ ਤਖਤ ਤੋਂ ਹੁਕਮਨਾਮਾ ਵਾਪਸ ਕਰਵਾਇਆ, ਫਿਰ ਉਹਨੂੰ ਮਤਲਬ ਉਹਨੂੰ ਕੇਸ ਦੇ ਵਿੱਚੋਂ ਬਾਹਰ ਕੱਢਿਆ, ਫਿਰ ਵੋਟਾਂ ਲਈ ਹੁਕਮਨਾਮੇ ਦੀ ਉਲੰਘਣਾ ਕਰਕੇ ਵਾਰ-ਵਾਰ ਉਹਨਾਂ ਨਾਲ ਮੀਟਿੰਗਾਂ ਕੀਤੀਆਂ।
ਜੀ, ਜੀ, ਜੀ।
ਚਾਹੇ ਜਿਹੜੀ ਬਾਗੀ ਅਕਾਲੀ ਆਪਾਂ ਕਹਿੰਦੇ ਆ, ਉਹਨਾਂ ਦੇ ਕਬੂਲਨਾਮੇ 'ਚ ਵੀ ਇਹੋ ਜਿਹੇ ਸੰਕੇਤ ਸੀ ਵੀ ਕੁਝ ਗੁਨਾਹ ਸੀ, ਪਰ ਉਦੋਂ ਬਾਅਦ ਲੋਕਾਂ ਨੇ ਨਾ ਬਹੁਤ ਤੱਥਾਂ ਸਮੇਤ ਸਬੂਤ ਰੱਖੇ ਨੇ ਸਾਹਮਣੇ ਵੀ ਬਾਦਲ, ਸੁਖਬੀਰ ਬਾਦਲ ਕੀ ਕੀ ਕਰਦਾ ਰਿਹਾ।
ਜੀ।
ਈਵਨ ਸਰਸੇ ਵਾਲੇ ਦੇ ਜਿਹੜੇ ਚੇਲੇ ਨੇ ਜਾਂ ਹੋਰ ਜਿਹੜੇ ਇਹਦੇ ਨਾਲ ਰਹੇ ਨੇ, ਮਤਲਬ ਇੱਕ ਬੀਬੀ ਆ ਮੀਮਸੇ ਤੋਂ, ਉਹਨੇ ਕਿਹਾ ਵੀ ਮੈਂ ਆਹ ਕੁਝ ਦੇਖਿਆ, ਜਾਣੀ ਗੁਨਾਹ ਤਾਂ ਬਹੁਤ ਵੱਡੇ ਨੇ।
ਜੀ, ਜੀ, ਜੀ।
ਤੇ ਇਸ ਕਰਕੇ ਮਤਲਬ ਚਾਹੇ ਇਹ ਚਲਾਕੀਆਂ ਕਰ ਰਹੇ ਸੀ ਉਹਦੇ ਨਾਲ, ਅਕਾਲ ਤਖ਼ਤ ਸਾਹਿਬ ਨਾਲ ਚਲਾਕੀਆਂ ਕਰਦੇ ਸੀ, ਜਾਣੇ ਅਣਜਾਣੇ, ਹਾਂਜੀ, ਇੰਨੀਆਂ ਜਿਹੀਆਂ ਗੱਲਾਂ ਕਰਦੇ ਸੀ, ਜਾਂ ਇੱਕ ਦਿਨ ਪਹਿਲਾਂ ਫੈਸਲੇ ਤੋਂ ਭੂੰਦੜ ਨੂੰ ਕਾਰਜਕਾਰੀ ਪ੍ਰਧਾਨ ਬਣਾਤਾ।
ਜੀ।
ਜਾਂ ਤਾਂ ਤੁਸੀਂ ਕਾਰਜਕਾਰੀ ਪ੍ਰਧਾਨ ਉਹ ਬੰਦੇ ਨੂੰ ਬਣਾਓ ਜਿਹੜਾ ਤੁਹਾਨੂੰ ਲੱਗਦਾ ਅਸਰਦਾਰ ਆ।
ਜੀ।
ਭੂੰਦੜ ਸਾਹਿਬ ਤਾਂ ਹੋਮਿਓਪੈਥੀ ਦੀ ਦਵਾਈ ਨੇ ਜਿਹਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ।
ਜੀ।
ਇਹ ਇਹਨਾਂ ਨੂੰ ਕਨਸੋਏ ਦਾ ਮਤਲਬ ਮਿਲ ਗਈ ਸੀ ਵੀ ਕੁਝ ਵੱਡਾ ਹੋਣ ਵਾਲਾ।
ਜੀ।
ਚਾਹੀਦਾ ਇਹ ਆ ਵੀ ਅੱਜ ਤੁਰੰਤ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਅਸਤੀਫਾ ਦੇਵੇ। ਅਕਾਲੀ ਦਲ ਦਾ ਪ੍ਰਧਾਨ ਤਨਖਾਹੀਆ ਬੰਦਾ ਇੱਕ ਮਿੰਟ ਨਹੀਂ ਰਹਿ ਸਕਦਾ ਜਾਂ ਰਹਿਣਾ ਚਾਹੀਦਾ ਨਹੀਂ, ਜੋ ਮੇਰੀ ਅਕਲ ਆ, ਜਿੰਨੀ ਕੁ ਮੈਨੂੰ ਸਮਝ ਆ।
ਜੀ। ਜੀ।
ਚਾਹੇ ਅੰਤਮ ਫੈਸਲਾ ਹਾਲੇ ਹੋਣਾ, ਪਰ ਦੋਸ਼ੀ ਕਰਾਰ ਦਿੱਤਾ।
ਜੀ।
ਹੁਣ ਉਸ ਦਿਨ ਸਿੰਘ ਸਾਹਿਬ ਕਿਹੜੀਆਂ ਕਿਹੜੀਆਂ ਗੱਲਾਂ ਪੜ੍ਹਦੇ ਨੇ, ਕਿ ਜੋ ਹੋਇਆ ਫਸੀਲ ਤੇ ਖੜ ਕੇ ਉਹ ਕੱਲੀ ਗੱਲ ਕਰਦੇ ਨੇ ਵੀ ਤੁਹਾਡੇ ਖਿਲਾਫ ਆਹ ਸ਼ਿਕਾਇਤ ਆਈ ਹੈ, ਤੁਸੀਂ ਆਹ ਕੀਤਾ, ਤੁਸੀਂ ਆਹ ਕੀਤਾ, ਤੁਸੀਂ ਆਹ ਕੀਤਾ, ਤੁਸੀਂ ਆਹ ਕੀਤਾ। ਸਜ਼ਾ ਦੇ ਤੌਰ ਤੇ ਤਾਂ ਕੋਈ ਉਸ ਤਰ੍ਹਾਂ ਦੀ ਸਜ਼ਾ ਹੋਣੀ ਨਹੀਂ।
ਜੀ।
ਸਜ਼ਾ ਤਾਂ ਇਹ ਆ ਵੀ ਆਪਦਾ ਮੈਲਾ ਮਨ ਆ ਜਿਹੜਾ ਉਹਨੂੰ ਧੋਵੋ ਤੇ ਇਹ ਗਰੰਟੀ ਹੋਵੇ ਵੀ ਜੋ ਕੁਝ ਤੁਸੀਂ ਉਦੋਂ ਕੀਤਾ ਮੁੜ ਕੇ ਜ਼ਿੰਦਗੀ 'ਚ ਉਹ ਨਹੀਂ ਕਰੋਗੇ।
ਜੀ। ਜੀ।
ਸਰਜੀਤ ਸਿੰਘ ਬਰਨਾਲਾ ਮੁੱਖ ਮੰਤਰੀ ਸੀ, ਆਪਦੇ ਅਕਾਲੀ ਦਲ ਦਾ ਪ੍ਰਧਾਨ ਸੀ, ਵੱਡੀ ਗਲਤੀ ਕੀਤੀ ਸੀ ਦਰਬਾਰ ਸਾਹਿਬ 'ਚ ਪੁਲਿਸ ਭੇਜ ਕੇ, ਜਿਹੜੀ ਦਰਬਾਰ ਸਾਹਿਬ ਤੇ ਫੌਜੀ ਹਮਲੇ ਨੂੰ ਜਾਇਜ਼ ਠਹਿਰਾਉਣ ਵਾਲੀ ਸੀ।
ਜੀ।
ਅਕਾਲੀ ਦਲ ਦਾ ਫਾੜ ਹੋਇਆ, ਕੀ ਹੋਇਆ, ਆਖਰ 'ਚ ਨਿਖੜ ਗਿਆ ਉਹ, ਗਲਤੀ ਵੀ ਮੰਨ ਲਈ, ਪਛਤਾਵਾ ਵੀ ਕੀਤਾ, ਪਰ ਲੋਕਾਂ ਨੇ ਉਹਨੂੰ ਪ੍ਰਵਾਨ ਨਹੀਂ ਕੀਤਾ। ਸੋ ਹੁਣ ਮੈਨੂੰ ਲੱਗਦਾ ਇਹ ਸਾਰੇ ਗੁਨਾਹ ਜਦੋਂ ਪ੍ਰਵਾਨ ਹੋ ਜਾਣਗੇ, ਸੁਖਬੀਰ ਬਾਦਲ ਦੀ ਲੀਡਰਸ਼ਿਪ ਪ੍ਰਵਾਨ ਨਹੀਂ ਹੋਣੀ, ਕਿਉਂਕਿ ਐਡੇ ਗੁਨਾਹ ਕਰਨ ਵਾਲਾ ਬੰਦੇ ਨੂੰ ਮੁੜ ਕੇ ਫਿਰ ਕਾਹਦੇ ਖਾਤਰ ਚੁਣਨਗੇ ਜੀ।
ਜੀ।
ਦੂਜਾ ਮੈਨੂੰ ਇਹ ਲੱਗਦਾ ਵੀ ਇਹਦੇ ਨਾਲ ਜਿਹੜਾ ਇਹ ਸੀ ਨਾ ਵੀ ਅਸੀਂ ਉਹ ਸਰਵ ਸ਼੍ਰੇਸ਼ਟ ਦਲ ਹਾਂ, ਸ਼੍ਰੋਮਣੀ ਅਕਾਲੀ ਦਲ ਆ, ਬਾਕੀ ਖਿੰਡੇ ਪੁੰਡੇ ਨਿੱਕੇ ਦਲ ਨੇ, ਚਾਹੇ ਹੁਣ ਬਾਗੀ ਅਕਾਲੀ ਦਲ 'ਚ ਬਹੁਤ ਸੀਨੀਅਰ ਲੀਡਰ ਨੇ, ਇੱਧਰ ਤਾਂ ਲੈ ਦੇ ਕੇ ਮੈਨੂੰ ਲੱਗਦਾ ਭੂੰਦੜ ਸਾਹਿਬ ਤੋਂ ਬਿਨਾਂ ਮੈਨੂੰ ਕੋਈ ਦਿਸਦਾ ਨਹੀਂ, ਡਿੰਪੀ ਢਿੱਲੋਂ ਵੀ ਭੱਜ ਗਿਆ ਇੱਕ, ਮਤਲਬ ਜਿਹੜਾ ਉਹ ਸੀ MLA ਵੀ ਭੱਜ ਗਿਆ, ਆਪਣਾ ਇੱਕ MLA ਜਿਹੜਾ ਰੁੱਸਿਆ ਹੀ ਹੋਇਆ ਤੁਹਾਨੂੰ ਪਤਾ ਆਪਣੇ ਲੁਧਿਆਣੇ ਵਾਲਾ ਦਾਖੇ ਵਾਲਾ, ਹਾਂ, ਤੇ ਉਹ ਬੀਬੀ ਮਜੀਠੀਆ ਨੇ ਜਿਹੜੇ, ਉਹ ਉਸ ਤਰ੍ਹਾਂ ਸਿਆਸੀ ਰੋਲ 'ਚ ਹੈ ਹੀ ਨਹੀਂ ਸੀ।
ਜੀ। ਜੀ। ਇਰਾਨੀ ਸਾਹਿਬ। ਜੀ।
ਉਹ ਤਾਂ ਵਿਚਾਰੀ ਖੜੀ ਕੀਤੀ ਸੀ ਨਵਜੋਤ ਸਿੰਘ ਸਿੱਧੂ ਨੂੰ ਹਰਾਉਣ ਲਈ ਤਾਂ ਕਿ ਮਜੀਠੀਆ ਉੱਥੇ ਜਾਵੇ, ਆਹੀ ਮਕਸਦ ਸੀ ਉਹਦਾ।
ਜੀ। ਜੀ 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 ਜੀ।
ਸੋ ਅਕਾਲੀ ਦਲ ਇਸ ਰੂਪ 'ਚ ਮੁੜ ਕੇ ਰਿਵਾਈਵ ਨਹੀਂ ਹੋ ਸਕਦਾ, ਕਿਉਂਕਿ ਜਿਹੜੀਆਂ ਉਹ ਗੱਲਾਂ ਕਰਨਗੇ, ਦੇਖੋ ਸਿਆਸੀ ਫੈਸਲਿਆਂ ਬਾਰੇ ਤਾਂ ਮੈਨੂੰ ਲੱਗਦਾ ਬਾਹਲਾ ਨਹੀਂ ਕਹਿ ਸਕਦੇ, ਪਰ 1996 ਤੋਂ ਇਹਨਾਂ ਨੇ ਪੰਥ ਤੇ ਪੰਜਾਬ ਨੂੰ ਪਿੱਠ ਦਿੱਤੀ ਹੋਈ ਹੈ।
ਜੀ। ਜੀ।
ਕੇਂਦਰ ਸਰਕਾਰ ਦੇ ਵਿੱਚ ਬਿਨਾਂ ਸ਼ਰਤ ਹਮਾਇਤ ਦਿੱਤੀ ਆ, ਜਿਹਨੂੰ ਹੁਣ ਬਾਗੀ ਅਕਾਲੀ ਵੀ ਕਹਿਣ ਲੱਗ ਗਏ। ਬਿਨਾਂ ਸ਼ਰਤ ਹਮਾਇਤ ਦੇਣ ਨਾਲ ਹੋਇਆ ਕੀ ਕੀ, ਇਹ ਹੁਣ ਉਧੜੂ ਨਾ ਜੀ ਸਾਰਾ, ਵੀ ਕਿਵੇਂ ਵਾਅਦਿਆਂ ਤੋਂ ਮੁੱਕਰੇ, ਕਿਵੇਂ ਕਿਸੇ ਗੱਲ ਬਾਰੇ ਨਹੀਂ ਬੋਲੇ ਸਿਆਸੀ ਤੌਰ ਤੇ।
ਜੀ।
ਤੁਸੀਂ ਫੈਡਰਲਿਜ਼ਮ ਨੂੰ ਛੱਡ ਕੇ ਹਿੰਦੂ ਰਾਸ਼ਟਰਵਾਦ ਵਾਲੀ ਲਾਈਨ ਤੇ ਪੈ ਗਏ।
1996 ਤੋਂ 20 ਤੱਕ ਉਹ ਸਾਰੀਆਂ ਚੀਜ਼ਾਂ ਕਾਊਂਟ ਹੋਣੀਆਂ ਨੇ।
ਉਹ ਹੋਣਗੀਆਂ, ਕੋਟ ਹੋਣਗੀਆਂ ਜਦੋਂ ਡਿਸਕਸ਼ਨ ਆਊ। ਇਹਦੇ ਨਾਲ ਅਕਾਲੀ ਏਕਤਾ ਦਾ ਰਾਹ ਖੁੱਲ ਗਿਆ ਮੈਨੂੰ ਲੱਗਦਾ ਵੀ ਜਿਹੜੇ ਖਿੰਡੇ ਹੋਏ ਅਕਾਲੀ ਦਲ ਨੇ ਨਾ, ਬਾਦਲ ਦਲ ਸਾਰਾ ਮੁੜ ਕੇ ਇਕੱਠਾ ਹੋ ਜੇ, ਕਿਉਂਕਿ ਸਾਰੇ ਗੁਨਾਹਾਂ 'ਚ ਭਾਗੀਦਾਰ ਨੇ। ਐ ਨਹੀਂ ਵੀ ਉਦੋਂ ਸਾਨੂੰ ਬੋਲਣਾ ਚਾਹੀਦਾ ਸੀ ਜੀ, ਅਸੀਂ ਬੋਲੇ ਨਹੀਂ ਜੀ। ਤੁਸੀਂ ਹਿੱਸੇਦਾਰ ਹੋ ਕਰਨ ਕਰਾਉਣ 'ਚ, ਤੁਹਾਨੂੰ ਪਤਾ ਸੀ ਲਗਭਗ ਸਾਰੀਆਂ ਗੱਲਾਂ ਦਾ, ਪਿੱਠ ਪਿੱਛੇ ਵੀ ਹੋਈਆਂ ਹੋਣਗੀਆਂ। ਜਿਵੇਂ ਆ ਭਾਜਪਾ ਨਾਲ ਕਹਿੰਦੇ ਸੀ ਬਿਲਕੁਲ ਨਹੀਂ ਸਮਝੌਤਾ ਹੋ ਸਕਦਾ ਜੀ, ਉਹ ਦਰਸ਼ਨ ਸਿੰਘ ਧਾਲੀਵਾਲ ਨੇ ਉਹਦੇ ਰੱਖਤਾ ਨਾ ਸਾਰੀ ਗੱਲ ਵੀ ਅਸਲ ਗੱਲ ਕੀ ਸੀ, ਰੌਲਾ ਕੀ ਸੀ।
ਉਹ ਸਾਰਾ ਇੰਟਰਵਿਊ ਚ।
ਅਮਿਤ ਸ਼ਾਹ ਦਾ ਹੋਮ ਮਿਨਿਸਟਰ ਦਾ ਇਹ ਕਹਿਣਾ ਵੀ ਝੂਠਾ ਬੰਦਾ, ਮੈਂ ਇਕੱਲੇ ਨਾਲ ਨਹੀਂ ਗੱਲ ਕਰਦਾ, ਅੰਦਰ ਹੋਰ ਗੱਲ ਕਰਦਾ, ਬਾਹਰ ਹੋਰ ਗੱਲ ਕਰਦਾ। ਜੋ ਵਰਕਿੰਗ ਕਮੇਟੀ, ਕੋਰ ਕਮੇਟੀ 'ਚ ਦੱਸਿਆ ਵੀ ਭਾਜਪਾ ਨਾਲ ਰੌਲਾ ਕੀ ਆ, ਉਹ ਵੀ ਝੂਠਾ ਸਾਬਤ ਹੋ ਗਿਆ। ਜੋ ਲੋਕਾਂ 'ਚ ਕਹਿ ਰਹੇ ਨੇ ਉਹ ਵੀ ਝੂਠਾ ਸਾਬਤ ਹੋ ਗਿਆ। ਜਾਣੀ ਸਿਆਸੀ ਗੁਨਾਹ ਤਾਂ ਬਹੁਤ ਵੱਡੇ ਨੇ, ਪਰ ਧਾਰਮਿਕ ਗੁਨਾਹ ਨੇ ਜਿਹੜੇ ਹੁਕਮਨਾਮਿਆਂ ਦੀ ਉਲੰਘਣਾ, ਤੇ ਵੱਡੀ ਗੱਲ ਸਿੰਘ ਸਾਹਿਬਾਨ ਤੇ ਦਬਾਅ ਪਾ ਕੇ ਹੁਕਮਨਾਮਾ ਵਾਪਸ ਕਰਾਉਣਾ। ਇਹ ਸਿੰਘ ਸਾਹਿਬਾਂ ਤੇ ਵੀ ਸਵਾਲ ਆ ਵੀ ਤੁਸੀਂ ਇਹੋ ਜਿਹੇ ਦਬਾਅ, ਆਪਦੀ ਸਰਕਾਰ ਦੇ ਦਬਾਅ ਮੂਹਰੇ ਝੁਕ ਗਏ, ਇਹਦਾ ਮਤਲਬ ਤੁਹਾਨੂੰ ਕੋਈ ਵੀ ਝੁਕਾ ਸਕਦਾ।
ਜੀ
ਇਸੇ ਕਰਕੇ ਲੋਕ ਕਹਿੰਦੇ ਸੀ ਵੀ ਇਹਨਾਂ ਨੇ ਆਪਦੇ ਗਲੋਂ ਲਾਹ ਕੇ ਨਾ ਅਕਾਲ ਤਖਤ ਨੂੰ ਮਤਲਬ ਉਹਦੇ ਗਲ 'ਚ ਪਾਤੀ ਗੱਲ, ਉਹਦਾ ਇਮਤਿਹਾਨ ਹੋਣਾ। ਇਸੇ ਕਰਕੇ ਮਤਲਬ ਸਿੱਖ ਸੰਗਤ ਆਗੂ ਸਾਰੀਆਂ ਜਥੇਬੰਦੀਆਂ ਸਰਗਰਮ ਹੋ ਗਈਆਂ ਸੀ। ਜਥੇਦਾਰ ਨੂੰ ਵੀ ਫੈਸਲਾ ਉਹ ਲਿਓ ਜਿਹੜੀਆਂ ਕੌਮ ਦੀਆਂ ਭਾਵਨਾਵਾਂ ਅਨੁਸਾਰ ਨੇ। ਮੈਨੂੰ ਲੱਗਦਾ ਵੀ ਕੌਮ ਦੀਆਂ ਭਾਵਨਾਵਾਂ ਅਨੁਸਾਰ ਇਹ ਫੈਸਲਾ ਲਿਆ ਤਨਖਾਹੀਆ ਕਰਾਰ ਦੇਣ ਦਾ।
ਜੀ। ਪਰ ਮਾਲੀ ਸਾਹਿਬ, ਖਾਸ ਕਰ ਆਪਾਂ ਭਾਸ਼ਣ ਜਥੇਦਾਰ ਸਾਹਿਬ ਦਾ ਸੁਣਿਆਗਾ, ਉਹਨਾਂ ਨੇ ਕੀ ਕਿਹਾ? ਉਹਨਾਂ ਨੇ ਤੁਸੀਂ ਜਿਸ ਤਰ੍ਹਾਂ ਕਿਹਾ ਕਿ ਬਹੁਤਾ ਡਿਟੇਲਡ ਉਹਨਾਂ ਨੇ ਕੁਛ ਨਹੀਂ ਦੱਸਿਆ, ਪਰ ਜਿਹੜੀ ਗੱਲ ਆਖੀ ਆ, ਜਿਹੜੀ ਗੱਲ ਨੂੰ ਕੋਟ ਕੀਤਾ ਸਿਰਸੇ ਵਾਲੇ ਨੂੰ, ਭਾਵੇਂ ਉਹਨਾਂ ਨੇ ਇੱਕ ਗੱਲ ਆਖੀ ਆ, ਡਿਟੇਲ ਹਜੇ ਨਹੀਂ, ਪਰ ਜਿਹੜੀ ਗੱਲ ਨੂੰ ਸਿਰਸਾ ਡੇਰਾ ਮੁਖੀ ਦਾ ਨਾਮ ਲੈ ਕੇ ਉਹ ਗੱਲ ਕਹਿਣੀ ਕਿ ਉਹਦੇ ਨਾਲ ਪੰਥ ਦੇ ਅਕਸ ਨੂੰ ਢਾਹ ਲੱਗੀ ਆ, ਉਹ ਵੀ ਵੱਡੀ ਗੱਲ ਆ, ਕਿਉਂਕਿ ਜੇ ਤੁਸੀਂ ਇੱਕ ਪੁਆਇੰਟ ਦਾ ਇੱਕ ਪੁਆਇੰਟ ਹੀ ਉਸ ਤੇ ਗੱਲ ਤੇ ਜਾ ਦੇਣਾ।
ਨਹੀਂ, ਉਹ ਵੱਡਾ ਧਾਰਮਿਕ ਉਹਦੇ ਵਿੱਚ ਦਖਲ ਤਾਂ ਹੈਗੀ ਆ ਨਾ ਜੀ।
ਜੀ
ਮਤਲਬ ਇਹ ਗੱਲ ਵੀ ਹੁਕਮਨਾਮਾ ਵਾਪਸ ਕਰਾਉਣਾ, ਫਿਰ ਹੁਕਮਨਾਮੇ ਦੀ ਥੋਕ ਰੂਪ ਚ ਉਲੰਘਣਾ ਕਰਨੀ, ਕਾਹਦੇ ਖਾਤਰ? ਰਾਜ ਸੱਤਾ ਹਾਸਲ ਕਰਨ ਖਾਤਰ। ਅੱਜ ਤੁਸੀਂ ਲੱਖ ਰੌਲਾ ਪਾਈ ਜਾਓ, ਸਾਡੇ ਖਾਤਰ ਅਸੂਲ ਤੇ ਸਿਧਾਂਤ ਪਿਆਰੇ ਨੇ ਜੀ, ਸੱਤਾ ਚਾਹੇ 27 ਚ ਬਣਾਈਏ, 29 ਚ ਬਣਾਈਏ, 32 ਚ ਬਣਾਈਏ, ਪਰ ਅਮਲ ਤੁਹਾਡਾ ਕੀ ਹੈ? ਅਮਲ ਕੀ ਦਿਖਾ ਰਿਹਾ?
ਜੀ।
ਇਸ ਕਰਕੇ ਮੈਂ ਜਿਵੇਂ ਕਹਿੰਦਾ ਕੁਫਰ ਟੂਟਾ ਖੁਦਾ ਖੁਦਾ ਕਰਕੇ, ਬਾਦਲ ਕਿਆਂ ਦੀ ਸਿਆਸਤ ਨਿੱਜ ਪ੍ਰਸਤੀ, ਪਰਿਵਾਰ ਪ੍ਰਸਤੀ, ਵਪਾਰ ਪ੍ਰਸਤੀ, ਉਹ ਨੰਗੀ ਹੋ ਗਈ।
ਜੀ।
ਪੰਥ ਨੇ, ਅਕਾਲ ਤਖਤ ਨੇ ਮੋਹਰ ਲਾਤੀ ਵੀ ਇਹ ਉਹ ਕਾਬਲ ਨਹੀਂ, ਜੋ ਕੁਛ ਕੀਤਾ ਇਹਨੇ ਗਲਤ ਕੀਤਾ, ਉਸ ਲੈਵਲ ਦਾ ਇਹਨੇ ਦਿਖਾਇਆ ਨਹੀਂ ਜੋ ਬਣਨਾ ਚਾਹੀਦਾ।
ਜੀ। ਅੱਛਾ ਮਾਲੀ ਸਾਹਿਬ, ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਨੂੰ ਤੇ ਸਜ਼ਾ ਹੋਣੀ ਆ ਹੁਣ, ਜਿਹੜੇ ਬਾਗੀਆਂ ਦਾ ਧੜਾ ਇਹਦੇ ਵਿੱਚ ਵੀ ਚਾਹੇ ਰੱਖੜਾ ਨੇ, ਚਾਹੇ ਪਰਮਿੰਦਰ ਢੀਂਡਸਾ ਨੇ, ਚਾਹੇ ਹੋਰ ਵੀ ਹੋਣਗੇ ਇੱਕ ਦੋ, ਪਰ ਹੁਣ ਇਹਨਾਂ ਤੇ ਵੀ ਨਾਲ ਉਨੀ ਹੀ ਗਾਜ ਗਿਰਨੀ ਆ, ਇਹਨਾਂ ਤੋਂ ਵੀ ਜਵਾਬ ਮੰਗ ਲਿਆ। ਪਰ ਜੇ ਮੰਨ ਲਓ ਹੁਣ ਸੁਖਬੀਰ ਸਿੰਘ ਬਾਦਲ ਜਾਣਗੇ, ਉਹਨਾਂ ਨੂੰ ਸਜ਼ਾ ਵੀ ਹੋਣੀ ਆ, ਧਾਰਮਿਕ ਸਜ਼ਾ, ਸੁਖਬੀਰ ਸਿੰਘ ਬਾਦਲ ਸਜ਼ਾ ਵੀ ਭੁਗਤ ਲੈਂਦੇ ਆ, ਫੇਰ ਜਿਹੜੇ ਬਾਗੀ ਅਕਾਲੀ ਨੇ ਉਹਨਾਂ ਦੇ ਕੋਲੇ ਕੀ ਰਹਿ ਜਾਊਗਾ? ਕੀ ਉਹ ਦੁਬਾਰੇ ਮਿਲ ਕੇ ਆਉਣਾ ਪਊ ਉਹਨਾਂ ਨੂੰ, ਜਾਂ ਫਿਰ ਵੀ ਉਹ ਜੇ ਅੜਨਗੇ ਤਾਂ ਕਿਸ ਗੱਲ ਤੇ ਅੜ ਸਕਦੇ ਨੇ?
ਨਹੀਂ, ਉਹਨਾਂ ਨੂੰ ਅੜਨ ਦੀ ਲੋੜ ਨਹੀਂ। ਉਹਨਾਂ ਨੇ ਕਿਹੜਾ ਅਕਾਲੀ ਦਲ ਛੱਡਿਆ, ਇਹਨਾਂ ਨੇ ਉਹਨਾਂ ਨੂੰ ਕੱਢਿਆ। ਉਹ ਤਾਂ ਅੱਜ ਵੀ ਕਹਿੰਦੇ ਆ, ਤੁਸੀਂ ਬੀਬੀ ਜਗੀਰ ਕੌਰ ਦੀ ਗੱਲ ਸੁਣ ਲਓ ਵੀ ਉਹ ਕੌਣ ਹੁੰਦਾ ਸਾਨੂੰ, ਅਸੀਂ ਜੰਮੇ ਅਕਾਲੀ ਆਂ, ਰਹਾਂਗੇ ਅਕਾਲੀ, ਹਮੇਸ਼ਾ ਅਕਾਲੀ ਰਹਾਂਗੇ।
ਜੀ ਜੀ
ਹਾਲੇ ਕੋਈ ਵੱਖਰੀ ਜਥੇਬੰਦੀ ਬਣਾਉਣ ਵਾਲੀ ਗੱਲ ਨਹੀਂ, ਕੰਮ ਚਲਾਉਣ ਲਈ ਤਾਂ ਹੈ ਆ, ਮਤਲਬ ਸੁਧਾਰ ਲਹਿਰ ਦੀ ਗੱਲ ਉਹਨਾਂ ਨੇ ਕੀਤੀ ਆ।
ਨਹੀਂ, ਸੁਧਾਰ, ਹਾਂ ਜੀ
ਜੇ ਉਹਨਾਂ ਦੇ ਸੁਧਾਰ ਨੇ, ਜੇ ਉਹ ਸਵਾਲ ਸਾਹਮਣੇ ਆ ਕੇ ਨਿੱਤਰ ਜਾਂਦੇ ਨੇ, ਇਸੇ ਕਰਕੇ ਮੈਂ ਕਿਹਾ ਵੀ ਅਕਾਲੀ ਏਕਤਾ ਦਾ ਰਾਹ ਪੱਧਰਾ ਹੋਊਗਾ।
ਹਾਂਜੀ
ਮਤਲਬ ਜਿਹੜੇ ਬਾਕੀ ਅਕਾਲੀ ਦਲ ਵੀ ਨੇ ਉਹਨਾਂ ਖਾਤਰ ਵੀ ਇਹ ਸਵਾਲ ਖੜਾ ਹੋਊਗਾ। ਇਹਨਾਂ ਨੂੰ ਲਾਈਨ ਬਦਲਣੀ ਪੈਣੀ ਆ ਗਗਨ ਜੀ, ਜਿੱਥੋਂ ਇਹ ਟਲਦੇ ਨੇ ਨਾ।
ਜੀ।
ਇਤਿਹਾਸਕ ਤੌਰ ਤੇ ਦੇਖੋ, ਮਾਸਟਰ ਤਾਰਾ ਸਿੰਘ ਦੀ ਥਾਂ ਜਦੋਂ ਸੰਤ ਫਤਿਹ ਸਿੰਘ ਆਏ, ਅਕਾਲੀ ਦਲ ਨੇ ਸਿਆਸੀ ਸੇਧ ਬਦਲੀ, ਪੰਜਾਬੀ ਸੂਬੇ ਦੀ ਮੰਗ ਦੀ ਸਪਸ਼ਟ ਵਿਆਖਿਆ ਕੀਤੀ।
ਜੀ ਜੀ
ਸ਼ਹਿਰੀ ਪਾਰਟੀ ਦਾ ਜਿਹੜਾ ਜ਼ਿਆਦਾ ਜ਼ੋਰ ਸੀ, ਮਤਲਬ ਧਾਰਮਿਕ ਮਾਮਲਿਆਂ ਕਰਕੇ, ਸਿਆਸਤ 'ਚ ਆਉਣ ਕਰਕੇ ਉਹਨੂੰ ਪਿੰਡ ਵਾਲੇ ਪਾਸੇ ਲੈ ਕੇ ਗਏ। ਫਿਰ ਬਹੁਤ ਵੱਡੀ ਲੜਾਈ ਹੋਈ ਧਰਮ ਯੁੱਧ ਮੋਰਚੇ ਤੋਂ ਬਾਅਦ। ਫਿਰ ਜਦੋਂ ਲੌਂਗੋਵਾਲ ਪ੍ਰਧਾਨ ਬਣੇ, ਉਹਨਾਂ ਨੇ ਸਮਝੌਤਾਵਾਦੀ ਸਿਆਸਤ ਅਪਣਾ ਲਈ।
ਜੀ
ਆਪਾਂ ਦੇਖੀਏ ਉਹਦੇ ਨਤੀਜੇ ਕੀ ਨਿਕਲੇ।
ਜੀ ਜੀ
ਜਦੋਂ ਬਾਦਲ ਸਾਹਿਬ ਦੇ ਹੱਥ 'ਚ ਪੂਰੀ ਤਾਕਤ ਆ ਗਈ, ਇਹਨਾਂ ਨੇ ਆਤਮ ਸਮਰਪਣ ਵਾਲੀ ਲਾਈਨ ਅਪਣਾ ਲਈ। ਉਹ ਆਤਮ ਸਮਰਪਣ ਵਾਲੀ ਜਿਹੜੀ ਲਾਈਨ ਆ ਨਾ, ਤੁਸੀਂ ਦਿੱਲੀ ਜੋ ਮਰਜ਼ੀ ਕਰੋ, ਅਸੀਂ ਪੰਜਾਬ 'ਚ ਜੋ ਮਰਜ਼ੀ ਕਰੀਏ। ਹੁਣ ਤਾਂ ਤਰਲੋਚਨ ਸਿੰਘ ਰਾਜ ਸਭਾ ਦਾ ਮੈਂਬਰ, ਉਹਦੀਆਂ ਗੱਲਾਂ ਸਾਹਮਣੇ ਆ ਗਈਆਂ ਵੀ ਕਿਵੇਂ ਮੈਂ ਦਵਾਈ ਬਿਨਾਂ ਸ਼ਰਤ ਹਮਾਇਤ ਵਾਜਪਾਈ ਨੂੰ, ਕਿਵੇਂ ਟੌਹੜਾ ਤੇ ਬਾਦਲ ਖੈਬੜੇ ਇਸ ਗੱਲ ਤੇ, ਕਿਵੇਂ ਚੰਦੂ ਮਾਜਰੇ ਦੀ ਥਾਂ ਸੁਖਬੀਰ ਬਾਦਲ ਨੂੰ ਕੇਂਦਰੀ ਰਾਜ ਮੰਤਰੀ ਬਣਾਇਆ, ਕਿਵੇਂ ਮਨੋਰੰਜਨ ਕਾਲੀਏ ਦੀ ਥਾਂ ਡਿਪਟੀ ਸੀਐਮ ਬਣਾਇਆ।
ਜੀ ਜੀ
ਵੀ ਪਰਦੇ ਦੇ ਉਹਲੇ ਤੁਸੀਂ ਨਿੱਜੀ ਹਿੱਤਾਂ ਲਈ ਕੀ ਕੀ ਕਰਦੇ ਰਹੇ ਹੋ। ਪ੍ਰੇਮ ਸਿੰਘ ਲਾਲਪੁਰਾ ਐਡਾ ਸੀਨੀਅਰ ਬੰਦਾ ਸੀ, ਉਹਨੂੰ ਮੰਤਰੀ ਦੀ ਸਿਫਾਰਿਸ਼ ਕਰਨ ਦੀ ਥਾਂ ਬੀਬੀ ਦੀ ਹਰਸਿਮਰਤ ਦੀ ਕਰਤੀ ਸਿਫਾਰਿਸ਼ ਵੀ ਇਹਨੂੰ ਮੰਤਰੀ ਲਓ। ਉਹਨੇ ਐਮਪੀ ਦੀ ਸਹੁੰ ਨਹੀਂ ਚੁੱਕੀ, ਦੁਬਾਰੇ ਦੁਬਾਰੇ ਚੋਣ ਹੋਈ ਉੱਥੇ ਫਿਰ। ਮਤਲਬ ਤੁਸੀਂ ਜਿੰਨਾ ਇਹਨਾਂ ਦਾ ਸਾਰਾ ਅਮਲ ਦੇਖੋ ਨਾ ਜੀ, ਉਹ ਸਾਰੇ ਨਿੱਜ ਪ੍ਰਸਤ ਆ, ਬਾਕੀ ਰਿਸ਼ਤੇਦਾਰੀ ਪ੍ਰਸਤ ਕਹਿ ਲਓ। ਹੁਣ ਐਂ ਕਹੇ ਕਿ ਵੀ ਮੈਂ ਉਹਨੂੰ ਆਪਣੇ ਕੈਰੋਂ ਸਾਹਿਬ ਨੂੰ ਕੱਢਤਾ, ਮੈਂ ਨਹੀਂ ਕੋਈ ਨਿੱਜੀ ਲਿਹਾਜ਼ ਰੱਖਦਾ ਜੀ, ਜੇ ਜੀ ਉਹ ਜੀ, ਇਹ ਗੱਲਾਂ ਜਿਨ ਮਨ ਹੋਰ ਮੁਖ ਹੋਰ ਸੋ ਕਾਂਢੇ ਕੱਚਿਆ। ਪੂਰੀ ਤਰ੍ਹਾਂ ਤਸਵੀਰ ਸਾਫ਼ ਹੋ ਗਈ, ਲੋਕਾਂ ਦੇ ਸਾਹਮਣੇ ਆ ਗਈ। ਤੇ ਵੱਡੀ ਗੱਲ ਮੈਂ ਤੁਹਾਨੂੰ ਦੱਸਦਾ, ਇਹ ਨਹੀਂ ਹੈ ਵੀ ਤਨਖਾਹੀਆ ਸਜ਼ਾ ਵਾਲੇ ਮੁੜ ਕੇ ਲੀਡਰ ਨਹੀਂ ਬਣ ਸਕਦੇ, ਪਰ ਉਹ ਗਲਤੀਆਂ ਤੋਂ ਮੁੱਕਰ ਕਦੇ ਨਹੀਂ ਹੋ ਸਕਣਗੇ ਵੀ ਨਹੀਂ ਮੈਂ ਨਹੀਂ ਕੀਤਾ ਹੋਣਾ ਕਹਿਣਾ।
ਜੀ
ਸੋ ਇਹ ਗੱਲ ਮੈਨੂੰ ਲੱਗਦਾ ਸਹੀ ਰਾਹ ਪਈ ਆ।
ਮਾਲੀ ਸਾਹਿਬ, ਮੇਰਾ ਸਵਾਲ ਇਹ ਸੀਗਾ ਕਿ ਮੰਨ ਲਓ ਤੁਸੀਂ ਕਿਹਾ ਵੀ ਉਹਨਾਂ ਨੂੰ ਕੱਢਿਆ ਗਿਆ, ਉਹਨਾਂ ਨੇ ਪਾਰਟੀ ਛੱਡੀ, ਅੱਜ ਵੀ ਅਕਾਲੀ ਨੇ, ਪਰ ਉਹ ਕਹਿੰਦੇ ਸਾਨੂੰ ਉਦੋਂ ਤੱਕ ਮਨਜ਼ੂਰ ਨਹੀਂ ਜਦ ਤੱਕ ਸੁਖਬੀਰ ਬਾਦਲ ਵਡਾਲਾ ਕਹਿੰਦੇ ਸੁਖਬੀਰ ਬਾਦਲ ਨਿਮਾਣੇ ਹੋ ਕੇ ਜਾਣ, ਗਲਤੀਆਂ ਮੰਨ ਕੇ ਮੁਆਫੀ ਮੰਗਣ, ਸਜ਼ਾ ਭੁਗਤਣ, ਪ੍ਰਧਾਨਗੀ ਛੱਡਣ, ਫੇਰ ਗੱਲ ਕਿਸੇ ਰਾਹ ਪਊਗੀ। ਜਦ ਤੱਕ ਸੁਖਬੀਰ ਬਾਦਲ ਪ੍ਰਧਾਨਗੀ ਨਹੀਂ ਛੱਡਣਗੇ ਤਾਂ ਉਹ ਵੀ ਨਾਲ ਨਹੀਂ ਚੱਲ ਪਾਉਣਗੇ।
ਨਹੀਂ, ਮੈਂ ਤੁਹਾਨੂੰ ਇਹੀ ਗੱਲ ਕੀਤੀ ਹੈ ਨਾ, ਉਹ ਲਾਈਨ ਤੇ ਨਹੀਂ ਗੱਲ ਕਰਦੇ। ਲਾਈਨ ਤੇ ਲੀਡਰਸ਼ਿਪ ਦਾ ਰਿਸ਼ਤਾ ਹੁੰਦਾ।
ਜੀ।
ਜੇ ਆ ਪਿਛਲੇ ਸਾਲਾਂ 'ਚ ਇਹ ਕੁਝ ਹੋਇਆ, ਲਾਈਨ ਬਦਲੀ ਹੈ ਤਾਂ ਹੀ ਹੋਇਆ ਨਾ, ਤਾਂ ਹੀ ਜਥੇਬੰਦਕ ਢਾਂਚਾ ਜਰਜਰਾ ਹੋ ਗਿਆ।
ਜੀ ਜੀ
ਪਤਾ ਨਹੀਂ ਕਿੰਨੇ ਪ੍ਰਧਾਨ, ਸੀਨੀਅਰ ਪ੍ਰਧਾਨ, ਜਨਰਲ ਸਕੱਤਰ, ਢੀਂਡਸਾ ਸਾਹਿਬ ਵੀ ਦੱਸਦੇ ਹੁੰਦੇ ਆ ਵੀ ਕਿਸੇ ਦੀ ਮੀਟਿੰਗ ਨਹੀਂ ਸੱਦਣੀ। ਮੰਨ ਲਓ ਹੁਣ ਆਹ ਇਹਨੇ ਫੈਸਲੇ ਲਏ ਨੇ, ਕਿਹੜੀ ਮੀਟਿੰਗ 'ਚ ਲਏ ਨੇ ਜੀ? ਇਹ ਕਹਿੰਦਾ ਤਾਂ ਨਿਮਾਣਾ ਸਿੱਖ ਆ, ਜਦੋਂ ਪਹਿਲੀ ਵਾਰ ਗਿਆ ਕੋਰ ਕਮੇਟੀ ਭੰਗ ਕੀਤੀ, ਬਾਗੀ ਕੱਢੇ।
ਜੀ
ਜਦੋਂ ਦੂਜੀ ਵਾਰ ਗਿਆ ਪਾਰਟੀ ਚੋਂ ਕੱਢੇ।
ਜੀ।
ਮਤਲਬ ਸ਼ਿਕਾਇਤ ਕਰਨ ਵਾਲੇ ਸੀ ਜਿਹੜੇ, ਉਹਨਾਂ ਪ੍ਰਤੀ ਤਾਂ ਰਵੱਈਆ ਦਿਸਦਾ ਨਾ ਜੀ।
ਮਾਲੀ ਸਾਹਿਬ, ਉੱਥੇ ਕਿ ਟਾਈਮਿੰਗ, ਮੈਂ ਇਹੀ ਸਵਾਲ ਸੀ ਮੇਰਾ ਅਗਲਾ ਕਿ ਟਾਈਮਿੰਗ ਨੋਟ ਕਰਨ ਵਾਲੀ ਆ। ਪਹਿਲੀ ਵਾਰ ਜਾਣ ਤੋਂ ਪਹਿਲਾਂ ਕੋਰ ਕਮੇਟੀ ਭੰਗ ਕੀਤੀ, ਦੂਜੀ ਵਾਰ ਬਾਗੀਆਂ ਨੂੰ ਬਾਹਰ ਦਾ ਰਸਤਾ ਦਿਖਾਇਆ ਪਾਰਟੀ ਤੋਂ, ਤੇ ਤੀਜੀ ਵਾਰ ਭੂੰਦੜ ਸਾਹਿਬ ਨੂੰ ਕਾਰਜਕਾਰੀ ਪ੍ਰਧਾਨ ਬਣਾਇਆ, ਜਦਕਿ ਨਾ ਤਾਂ ਪ੍ਰਧਾਨ ਦਾ ਜਿਹੜੀ ਆਪ ਅਸਤੀਫਾ ਦਿੱਤਾ, ਭੰਗ ਕੀਤੀ ਪ੍ਰਧਾਨਗੀ, ਤੇ ਉਹਨਾਂ ਨੂੰ ਕਾਰਜਕਾਰੀ ਪ੍ਰਧਾਨ ਲਾਤਾ।
ਇਹੀ ਹੈ ਨਾ ਜੀ, ਵਿਹਾਰ ਚਤਰਾਈਆਂ ਹੋਰ ਕਿਹਨੂੰ ਕਹਿੰਦੇ ਹੁੰਦੇ ਨੇ।
ਮਤਲਬ ਅਕਾਲ ਤਖਤ ਸਾਹਮਣੇ ਇੱਕ ਹੋਰ ਚਤਰਾਈ।
ਮਤਲਬ ਤੁਸੀਂ ਬਿਲਕੁਲ ਚਤਰਾਈ ਹੈ ਜੀ। ਤੁਸੀਂ ਇੱਕ ਦਿਨ ਪਹਿਲਾਂ ਬਣਾਇਆ, ਚਾਹੇ ਹੋ ਸਕਦਾ ਇਹਨਾਂ ਨੂੰ ਕਨਸੋ ਮਿਲ ਗਈ ਹੋਵੇ, ਮਿਲ ਜਾਂਦੀਆਂ ਹੁੰਦੀਆਂ ਨੇ ਵੀ ਕੀ ਰੌਂਚ ਨੇ ਜਥੇਦਾਰ ਕੀ ਕਰਨਗੇ, ਕਿਉਂਕਿ ਵੱਡੀ ਗੱਲ ਹੈ ਵੀ ਇਹਨਾਂ ਦੇ ਪੱਲੇ ਹੁਣ ਕੱਖ ਨਹੀਂ ਨਾ।
ਹਾਂਜੀ
ਜਥੇਦਾਰ ਚਾਹੇ ਕਮਜ਼ੋਰ ਹੋਣ, ਉਹਨਾਂ ਦਾ ਦਬਾਅ ਨਹੀਂ ਨਾ ਐਡਾ ਵੱਡਾ ਬਣ ਸਕਦਾ ਜਦੋਂ ਪੰਥ ਰੁੱਸਿਆ ਖੜਾ।
ਜੀ ਜੀ
ਇਸ ਕਰਕੇ ਹੁਣ ਉਹਨਾਂ ਨੂੰ ਡਿਕਟੇਟ ਕਰਨ ਦਾ, ਦਬਾਅ ਪਾਉਣ ਦਾ, ਹਾਂ ਜਿੰਨਾ ਕਰ ਸਕਦੇ ਸੀ। ਹਰਪ੍ਰੀਤ ਦੀ ਦਮਦਮਾ ਭੇਜਤਾ ਹਰਪ੍ਰੀਤ ਗਿਆਨੀ ਨੂੰ ਤੇ ਉਹ ਲਾਤਾ, ਉਹਨਾਂ ਨੂੰ ਐ ਸੀ ਵੀ ਇਹ ਤਾਂ ਹੈ ਹੀ ਸਾਡਾ, ਮਤਲਬ ਸਭ ਤੋਂ ਇਲਾਵਾ ਅੱਡ ਗੱਲ ਸੋਚ ਨਹੀਂ ਸਕਦੇ। ਪਰ ਟੌਹੜਾ ਸਾਹਿਬ ਕਹਿੰਦੇ ਹੁੰਦੇ ਸੀ ਕਈ ਵਾਰ, ਕਹਿੰਦੇ ਅਸਲ 'ਚ ਤਖਤ ਆ ਨਾ ਜਿਹੜਾ, ਇਹ ਤੇ ਕੋਈ ਵੀ ਬੰਦਾ ਬੈਠ ਜੇ, ਤੁਹਾਨੂੰ ਕਿੰਨਾ ਕਮਜ਼ੋਰ ਲੱਗਦਾ ਹੋਵੇ, ਜਦੋਂ ਇੱਥੇ ਆ ਜਾਂਦਾ ਨਾ, ਫੇਰ ਕਹਿੰਦੇ ਉਹਨੂੰ ਜਦੋਂ ਸਾਰਾ ਆਲਾ ਦੁਆਲਾ ਦਿਖਾਈ ਦਿੰਦਾ, ਉਹਨੂੰ ਸ਼ਕਤੀਸ਼ਾਲੀ ਬਣ ਜਾਂਦਾ ਹੁੰਦਾ ਉਹ ਬੰਦਾ।
ਜੀ। ਤਾਂ ਮਾਲੀ ਸਾਹਿਬ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਵਿਹਾਰ ਚਤਰਾਈਆਂ, ਮਤਲਬ ਜਿਸ ਤਰ੍ਹਾਂ ਪਿਛਲੀ ਇੰਟਰਵਿਊ ਦੇ ਵਿੱਚ ਆਪਾਂ ਕਿਹਾ ਸੀਗਾ ਕਿ ਸੁਖਬੀਰ ਬਾਦਲ ਇੱਕ ਗਲਤੀ ਮੰਨ ਲੈਂਦੇ ਨੇ ਪਰ ਨਵੀਂ ਗਲਤੀ ਹੋਰ ਕਰ ਜਾਂਦੇ ਨੇ, ਜਿਸ ਤਰ੍ਹਾਂ ਹੁਣ ਭੂੰਦੜ ਸਾਹਿਬ ਵਾਲੀ ਕਰ ਲਈ, ਮਤਲਬ ਗਲਤੀ ਤੇ ਗਲਤੀ ਜਾਰੀ ਹੈ ਸੁਖਬੀਰ ਬਾਦਲ ਦੀ।
ਬਿਲਕੁਲ ਜੀ, ਉਹ ਕਹਿੰਦੇ ਆ ਪਾਪੀ ਕੋ ਮਾਰਨੇ ਕੋ ਪਾਪ ਮਹਾਬਲੀ ਹੈ। ਇਹ ਵਿਹਾਰ ਚਤਰਾਈਆਂ ਜਿਹੜੀ ਇਹ ਕਰਦਾ, ਇਹ ਦੱਸੋ ਇਹਦੇ ਪੰਜ ਚਾਰ ਬੰਦਿਆਂ ਤੋਂ ਬਿਨਾਂ ਕੋਈ ਇਹਦੀ ਗੱਲ ਨੂੰ ਕਹਿੰਦਾ ਵੀ ਆਹ ਚੰਗਾ ਕੀਤਾ ਜੀ, ਆਹ ਚੰਗਾ ਕੀਤਾ।
ਜੀ
ਹੁਣ ਬੋਰਡ ਬਣਾਤਾ ਜੀ, ਪਾਰਲੀਮੈਂਟ ਨੇ ਬੋਰਡ ਬਣਾਤਾ, ਬੋਰਡ ਬਣਾਤਾ, ਬੋਰਡ ਨੇ ਤਾਂ ਹਲੇ ਫੈਸਲਾ ਕਰਨਾ, ਐਲਾਨ ਕਰੀ ਜਾਂਦਾ ਡਿੰਪੀ ਢਿੱਲੋਂ ਆ ਜੇ ਚਾਹੇ ਮਹੀਨੇ ਨੂੰ ਆ ਜੇ, ਉਹੀ ਸਾਡਾ ਉਮੀਦਵਾਰ ਹੋਊ। ਮਤਲਬ ਤੁਸੀਂ ਕਿਹਦੇ ਨਾਲ ਉਹਨੂੰ ਉਮੀਦਵਾਰ ਇਸ ਕਰਕੇ ਨਹੀਂ ਲਾਉਂਦੇ ਵੀ ਬੋਰਡ ਕਰੂਗਾ ਜੀ, ਪਾਰਲੀਮਾਨੀ ਬੋਰਡ ਫੈਸਲਾ ਕਰੂਗਾ। ਚਾਰ ਹਲਕੇ ਨੇ, ਤੁਹਾਨੂੰ ਪਤਾ ਹਲਕੇ ਦਾ ਕੀ ਆ, ਮਤਲਬ ਟਿਕਟ ਤਾਂ ਜਾਣੀ ਆਪਣੀ ਗੱਲ ਬੋਰਡ ਰਾਹੀਂ ਕਰਾ ਲਈ।
ਜੀ
ਮਤਲਬ ਲੋਕਾਂ ਨੂੰ ਦਿਖਾਉਣ ਖਾਤਰ ਜਿਹੜਾ ਕੀਤਾ ਜਾ ਰਿਹਾ ਨਾ ਜੀ, ਇਹ ਲੋਕਾਂ ਨੂੰ ਜੱਚਦਾ ਨਹੀਂ ਹੈਗਾ।
ਜੀ ਜੀ।
ਉਹੀ ਜਾਬਤਾ ਕਮੇਟੀ ਦਾ ਵੀ ਚੇਅਰਮੈਨ ਭੂੰਦੜ ਆ, ਬੋਰਡ ਦਾ ਵੀ ਉਹ, ਹੁਣ ਕਾਰਜਕਾਰੀ ਪ੍ਰਧਾਨ ਵੀ ਉਹ। ਮਤਲਬ ਉਹ ਜਿਹੜੀ ਨੀਤ ਆ ਨਾ ਵੀ ਕਿਉਂਕਿ ਭੂੰਦੜ ਪੂਰੀ ਤਰ੍ਹਾਂ ਵਫਾਦਾਰ ਆ, ਇਸ ਕਰਕੇ ਉਹਨੂੰ ਇਹ ਦੋ ਜੇ ਕਿਸ ਨੂੰ ਦੇਣਾ, ਤਾਂ ਕਿ ਜਦੋਂ ਮਰਜ਼ੀ ਉਹਨੂੰ ਕਹਿ ਦਈਏ ਵੀ ਚਲੋ ਜੀ ਭੁੰਦੜ ਸਾਹਿਬ ਹੁਣ ਆਪਾਂ ਆ ਗਏ। ਜਾਂ ਤਾਂ ਇਹ ਛੁੱਟੀ ਲੈਂਦਾ ਲੰਮੀ ਅਕਾਲੀ ਦਲ ਤੋਂ ਵੀ ਮੈਂ ਸਾਲ ਲਈ 6 ਮਹੀਨੇ ਲਈ ਛੁੱਟੀ ਲੈਣਾ, ਮੈਂ ਪ੍ਰਧਾਨ ਦੀ ਜ਼ਿੰਮੇਵਾਰੀ ਨਹੀਂ ਨਿਭਾ ਸਕਦਾ, ਵਰਕਿੰਗ ਕਮੇਟੀ 'ਚ ਅਸਤੀਫਾ ਦਿੰਦਾ ਜਾਂ ਛੁੱਟੀ ਮਨਜ਼ੂਰ ਕਰਾਉਂਦਾ, ਵਰਕਿੰਗ ਕਮੇਟੀ ਕਿਸੇ ਨੂੰ ਪ੍ਰਧਾਨ ਚੁਣ ਲੈਂਦੀ। ਹੁਣ ਤਾਂ ਆਪ ਹੀ ਹੈ ਨਾ ਸਾਰਾ ਕੁਝ, ਆਪੇ ਮੈਂ ਪੈਰੀਂ ਪੈਣੀ, ਆਪੇ ਮੈਂ ਬੁੱਢ ਸੁਹਾਗਣ।
ਸ਼ੁਕਰੀਆ ਮਾਲੀ ਸਾਹਿਬ, ਬਹੁਤ ਬਹੁਤ ਧੰਨਵਾਦ। ਸੋ ਅਕਾਲ ਤਖ਼ਤ ਸਾਹਿਬ ਤੋਂ ਫੈਸਲਾ ਆਇਆ, ਸੁਖਬੀਰ ਬਾਦਲ ਤਨਖਾਹੀਏ ਕਰਾਰ ਦਿੱਤੇ ਗਏ ਨੇ। ਪਰ ਇੱਕ ਹੋਰ ਜਿਹੜਾ ਸਵਾਲ ਆ ਸਾਰੇ ਚੱਕ ਰਹੇ ਨੇ, ਮਾਲੀ ਸਾਹਿਬ ਨੇ ਵੀ ਇਹੀ ਗੱਲ ਆਖੀ ਆ ਕਿ ਜਿਹੜੀਆਂ ਵਿਹਾਰ ਚਤਰਾਈਆਂ ਨੇ ਉਹ ਲਗਾਤਾਰ ਸੁਖਬੀਰ ਬਾਦਲ ਕਰ ਰਹੇ ਨੇ, ਕਿਉਂਕਿ ਪ੍ਰਧਾਨਗੀ ਤੋਂ ਅਸਤੀਫਾ ਬਿਨਾਂ ਅਸਤੀਫਾ ਦਿੱਤਿਆਂ ਤੇ ਅਕਾਲ ਤਖ਼ਤ ਸਾਹਿਬ ਦੇ ਫੈਸਲੇ ਆਉਣ ਤੋਂ ਬਿਲਕੁਲ ਠੀਕ ਇੱਕ ਦਿਨ ਪਹਿਲਾਂ ਭੁੰਦੜ ਨੂੰ ਕਾਰਜਕਾਰੀ ਪ੍ਰਧਾਨ ਲਾ ਦੇਣਾ ਵੀ ਕਿਤੇ ਨਾ ਕਿਤੇ ਸੁਖਬੀਰ ਦੀ ਇਹਦੇ ਪਿੱਛੇ ਵੀ ਇੱਕ ਚਲਾਕੀ ਲੱਗਦੀ ਹੈ। ਤਾਂ ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।